ਆਪਣਾ ਨਾਮ ਸਤਨਾਮ ਸਿੰਘ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ, ਮੈਂ ਦੇਵੀਗੜ੍ਹ ਤੋਂ ਦੁੱਧ ਲੈ ਕੇ ਜਾ ਰਿਹਾ, ਪਾ ਕੇ ਜਾ ਰਿਹਾ ਸਾਂ। ਅੱਗੇ ਭਾਣਜੇ ਮੇਰੇ ਦਾ ਮੁੰਡਾ ਸੀ, ਉਹਦੇ ਸੁਖਵਿੰਦਰ ਸਿੰਘ ਸੁੱਖਾ ਹੈ, ਉਹਨੇ ਬਰਛੀ ਰੱਖੀ ਹੋਈ ਸੀ, ਦਾਰੂ ਪੀਤੀ ਸੀ। ਉਹਨੂੰ ਮੈਂ ਟਾਲਿਆ, ਟਾਲ ਕੇ ਘਰ ਘੱਲਤਾ। ਉਹਦਾ ਡੈਡੀ ਆ ਗਿਆ, ਮੰਮੀ ਉਹਦੀ ਲੈ ਗਏ ਨੇ ਘਰ। ਫਿਰ ਵੀ ਉਹਨੇ ਐਟੋਮੈਟਿਕ ਹੀ, ਵੀਡੀਓ ਸਾਡੇ ਕੋਲ ਪਈ ਹੈ, ਗੇਟ ਟੱਪ ਕੇ ਡਾਂਗਾ ਮਾਰਨ ਲੱਗਾ।
ਕਿੰਨੇ ਜਣੇ ਸੀ?
ਉਹ ਪਿਓ ਪੁੱਤਰ ਹੀ ਸਨ। ਹੈਗਾ ਸੁਖਵਿੰਦਰ ਦਾ ਕਸੂਰ, ਪਿਓ ਲਿਜਾਂਦਾ ਹੀ ਸੀ, ਮਾਂ ਉਹਦੀ ਵੀ ਲੈ ਕੇ ਗਈ। ਫਿਰ ਸਵੇਰੇ ਉਹ ਰਾਤੀ ਵੰਗਾਰਦਾ ਹੀ ਰਿਹਾ ਸੀ। ਫਿਰ ਐਸਐਚਓ ਸਾਹਿਬ ਨੂੰ ਮੈਸੇਜ ਲਾਇਆ, ਐਸਐਚਓ ਸਾਹਿਬ ਨੇ ਸੋਈ ਦੀ ਸੁਖਦੇਵ ਸਿੰਘ ਦੀ ਡਿਊਟੀ ਲਾਈ। ਉਹ ਸੁਖਦੇਵ ਸਿੰਘ ਦਾ ਫੋਨ ਗਿਆ ਚਲਾ ਸਰਪੰਚ ਸਾਹਿਬ ਕੋਲ, ਕਹਿੰਦਾ ਕੋਈ ਗੱਲ ਨਹੀਂ ਵੀ ਤੁਸੀਂ ਹੁਣ ਸੌਂ ਜਾਓ ਯਾਰ, ਸਵੇਰੇ ਮੈਂ ਆਪੇ ਕਰ ਲਾਂਗਾ। ਸਵੇਰੇ ਮੈਂ ਦੁੱਧ ਲੈਣ ਜਾਣ ਲਿਆ, 6:15 ਦਾ ਟਾਈਮ ਹੈ, ਉੱਥੇ ਨਾ ਮੀਟਿੰਗ ਬਣਾਈ ਸੀ, ਚਾਰ ਜਾਣੇ ਹਣੇ, ਚਾਰੇ ਜਾਣੇ ਮੇਰੇ ਗਲ ਪੈ ਗਏ ਨੇ। ਇੱਕ ਇੱਕ ਕਾਲੂ ਸੀ, ਉਹਦਾ ਨਾਮ ਸਿੱਧਾ ਹਰਦੀਪ ਸਿੰਘ, ਇੱਕ ਆਪਣਾ ਹੀਰਾ ਲਾਲ ਹੈ ਬਾਜ ਸਿੰਘ ਦਾ, ਇੱਕ ਚੰਨਾ ਹੈ, ਚੰਨੇ ਦਾ ਨਾਮ ਹੈ ਜਰਨੈਲ ਦਾ ਮੁੰਡਾ ਚੰਨਾ।
ਕੌਣ ਕੌਣ ਸੀ? ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਪੁਰਾਣੀ ਕੋਈ ਵੀ ਨਹੀਂ ਜੀ, ਐਵੇਂ ਹੀ ਬਸ ਦਾਰੂ ਪੀਂਦੇ ਨੇ, ਸਾਡੀ ਗਲੀ 'ਚ ਆ ਜਾਂਦੇ ਨੇ। ਪਹਿਲਾਂ ਵੀ ਅੱਜ ਤੋਂ 2 ਸਾਲ ਪਹਿਲਾਂ ਮੁੰਡਾ ਸੀ ਇੱਕ, ਸਰਪੰਚ ਸਾਹਿਬ ਦਾ ਭਤੀਜੇ ਦਾ ਮੁੰਡਾ ਸੀ, ਉਹਦੇ ਮਾਰੀਆਂ ਨੇ ਡਾਂਗਾ ਇਹਨੇ ਕਾਲੂ ਨੇ, ਉਦੋਂ ਵੀ ਬਚ ਕੇ ਆ ਗਿਆ ਘਰ। ਇਹਨਾਂ ਡੋਡੇ ਬੀਜੇ, ਉਦੋਂ ਵੀ ਛੁੱਟ ਕੇ ਆ ਗਿਆ।
ਤੁਹਾਡੀ ਮੰਗ ਕੀ ਹੈ ਹੁਣ?
ਸਾਡੀ ਮੰਗ ਇਹ ਵੀ ਸਰਕਾਰ ਨੂੰ ਵੀ ਇਹਨਾਂ ਨੂੰ ਕਿ ਕਾਨੂੰਨ 'ਚ ਲਿਆਓ ਨਾ, ਵੀ ਇਹ ਵੀ ਹਰੇਕ ਨਾਲ ਪੰਗਾ ਲਈ ਜਾਂਦੇ ਨੇ। ਸਾਡਾ ਪਿੰਡ ਕੋਈ ਕਿਸੇ ਦੀ ਮਾੜੀ ਨਹੀਂ ਅਸੀਂ ਕਰਦੇ, ਸਾਡੇ ਪਿੰਡ 'ਚ ਪੁੱਛਿਆ ਜਾਏ ਵੀ ਹਾਂ ਵੀ ਜੇ ਮਾੜੀ।
ਮੇਰਾ ਨਾਮ ਰਾਹੁਲਦੀਪ ਸਿੰਘ ਹੈ ਜੀ।
ਰਾਹੁਲ ਜੀ, ਕੀ ਗੱਲਬਾਤ ਹੋਈ ਹੈ?
ਇਹ ਜੀ ਸਾਡੇ ਪਿੰਡ ਦਾ ਇੱਕ ਜੀ ਬੰਦਾ ਜੀ, ਉਹਨੇ ਜੀ ਸੁਖਦੇਵ ਵਿਅਕਤੀ ਦਾ ਨਾਮ ਸੁੱਖਾ ਸਿੰਘ ਹੈ ਜੀ, ਸੁਖਦੇਵ ਸਿੰਘ।
ਵਿਅਕਤੀ ਦਾ ਨਾਮ ਕੀ ਹੈ?
ਮੈਂ ਜੀ ਜਲਵੇੜਿਓ ਚੱਕੀ ਦੇ ਪੈਸੇ ਦੇ ਕੇ ਆ ਰਿਹਾ ਸੀ ਜੀ। ਆਂਦਿਆਂ ਨੂੰ ਉਹਨਾਂ ਨੇ ਮੈਨੂੰ ਰੋਕ ਲਿਆ ਜੀ। ਰੋਕ ਕੇ ਉਹਨਾਂ ਨੇ ਮੇਰੇ ਗਲ ਤੇ ਬਰਛੀ ਰੱਖੀ ਵੀ ਤੂੰ ਸਕੂਟਰੀ ਭਜਾਨਾ, ਇਦਾਂ ਇਦਾਂ ਕਰਦਾ ਜੀ। ਫਿਰ ਜੀ ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਗੇਰਤਾ ਜੀ, ਮੇਰੀ ਸਕੂਟਰੀ ਗੇਰਤੀ। ਫਿਰ ਜੀ ਮੈਂ ਫੋਨ ਕੀਤਾ ਕਿਸੇ ਨੂੰ, ਫੋਨ ਚੱਕਿਆ ਨਹੀਂ। ਫਿਰ ਮੈਂ ਮਾਮਾ ਆ ਗਏ ਪਿੱਛੋਂ ਜੀ, ਫਿਰ ਮਾਮੇ ਨਾਲ ਗੱਲਬਾਤ ਹੋਈ ਬਸ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈਗੀ?
ਨਾ ਜੀ, ਪੁਰਾਣੀ ਕੋਈ ਗੱਲਬਾਤ ਨਹੀਂ ਹੈਗੀ।
ਤੁਹਾਨੂੰ ਰੋਕਣ ਦਾ ਕਾਰਨ ਕਿਉਂ ਰੋਕਿਆ ਗਿਆ ਤੁਹਾਨੂੰ?
ਬਸ ਕਹਿੰਦੇ ਜੀ ਤੂੰ ਸਕੂਟਰੀ ਤੇਜ਼ ਭਜਾਨਾ, ਇਦਾਂ ਕਰਦਾ, ਉਦਾਂ ਕਰਦਾ ਬਸ।
ਤੁਹਾਡੀ ਮੰਗ ਕੀ ਹੈ? ਤੁਹਾਡੀ ਮੰਗ ਕੀ ਹੈ?
ਮੰਗ ਕੀ, ਬਸ ਜੀ ਇਨਸਾਫ ਚਾਹੀਦਾ ਜੀ ਸਾਨੂੰ ਜੀ।
ਕੀ ਨਾਮ ਹੈ ਆਪਣਾ?
ਬਲਵਿੰਦਰ ਸਿੰਘ ਜੀ।
ਹਾਂਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵਰਤੇ ਜੋ ਮੈਂ ਸੁੱਤਾ ਉੱਠਿਆ ਹਾਂ ਤੇ ਮੇਰੀ ਭਤੀਜੀ ਭੱਜੀ ਆਈ ਵੀ ਡੈਡੀ ਨੂੰ ਮਾਰਤਾ, ਡੈਡੀ ਨੂੰ ਮਾਰਤਾ ਉਹਨਾਂ ਨੇ, ਘਰਲਿਆਂ ਨੇ, ਗਲ ਪੈ ਗਏ ਨੇ ਉਹਦੇ। ਜਦੋਂ ਮੈਂ ਗਿਆ ਹੀ ਆ, ਅਜੇ ਮੈਂ ਖੜਾ ਹੀ ਆ, ਉਹਨਾਂ ਮੈਨੂੰ ਹੀ ਇੱਕ ਨੇ ਡਾਂਗ ਮਾਰਤੀ, ਇੱਕ ਨੇ ਗੰਡਾਸੀ ਮਾਰਤੀ।
ਕੌਣ ਨੇ ਵਿਅਕਤੀ ਉਹ?
ਇੱਕ ਤੇ ਬਾਕੀ ਉਹ ਸੁੱਖਾ ਹੈ, ਇੱਕ ਹੀ ਰਾਹ ਉਹਨਾਂ ਦੋਨਾਂ ਮੈਨੂੰ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਮੈਂ ਡਿੱਗ ਪਿਆ, ਪਤਾ ਲੱਗਾ ਕੀ ਕੀਤਾ ਕੀ ਨਹੀਂ ਕੀਤਾ।
ਉਹਨਾਂ ਦੇ ਹੱਥਾਂ 'ਚ ਕੀ ਸੀ?
ਹਾਂਜੀ।
ਹੱਥਾਂ 'ਚ ਕੀ ਸੀ ਉਹਨਾਂ ਦੇ?
ਹੱਥ ਵਿੱਚ ਗੰਡਾ ਸੀ ਇੱਕ ਸੋਟਾ ਜੀ ਉਹਨਾਂ ਦਾ। ਹਾਂਜੀ।
ਕੋਈ ਪੁਰਾਣੀ ਰੰਜਿਸ਼ ਹੋਵੇ ਤੁਹਾਡੇ?
ਕੋਈ ਨਹੀਂ ਜੀ ਆਂਦੀ, ਪਰ ਇਹ ਜਿਹੜਾ ਰਾਤ ਮੁੰਡੇ ਦੱਸਿਆ ਇਹ ਕੁਝ ਹੋਇਆ ਸੀਗਾ।
ਸਕੂਟਰੀ ਪਿੱਛੇ ਵੀ, ਸਕੂਟਰੀ ਪਿੱਛੇ
ਹਾਂ, ਸਕੂਟਰੀ ਪਿੱਛੇ ਜੀ, ਹੋਰ ਗੱਲ।
ਤੁਹਾਡੀ ਮੰਗ ਕੀ ਹੈ ਹੁਣ?
ਮੰਗ ਇਨਸਾਫ ਚਾਹੀਦਾ ਆਪਾਂ ਨੂੰ, ਹੋਰ ਕੁਛ ਨਹੀਂ। ਕਿ ਮੈਨੂੰ ਕਿਉਂ ਮਾਰਿਆ ਉਹਨੂੰ? ਛਡਾਉਣ ਦੇ ਲਈ ਭਰਾ ਨੂੰ ਲੈਣ ਗਿਆ ਸੀ ਤੇ ਭਰਾ ਨੂੰ ਕੱਲ ਸਾਨੂੰ ਸੱਟ ਮਾਰਤੀ ਉਹਨਾਂ ਨੇ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸੱਟ ਮੇਰੀ ਟਾਂਕੇ ਲੱਗਣੇ ਸੱਤ ਮੇਰੇ ਸਿਰ ਵਿੱਚ।
ਤੇ ਭਰਾ ਦੇ?
ਤੇ ਬਾਅਦ ਮੇਰੀ ਕਰੈਕ ਕੇ।
ਬਾਂਕਰਾ ਕਰਤੀ?
ਹਾਂਜੀ, ਕਰੈਕ ਕਰਤੀ ਮੈਂ ਮਾਰੇ ਤਾਂ।
ਦੂਜੇ ਭਰਾ ਦੇ ਸੱਟਾਂ ਕਿੱਥੇ ਵੱਜੀਆਂ?
ਦੂਜੇ ਭਰਾ ਦੇ ਪਿੱਛੇ ਵੀ ਲੈਣੇ ਸੱਟ ਵੱਡੇ ਤੇ ਲੱਕ ਅੱਗੇ ਬਾਂਹ ਵੀ ਬਰਛੀ ਮਾਰੀ ਹੋਈ ਹੈ ਤੇ ਢਿੱਡ ਦਾ ਕੁੱਟ ਛੜਿਆ ਉਹਨਾਂ ਨੇ ਮਾਰ ਮਾਰ ਕੇ। ਤੇ ਤੁਰਨਾ ਤੰਗ ਜੀ, ਉਹ ਤਾਂ ਬਹਿ ਨਹੀਂ ਸਕਦਾ ਹੁਣ। ਅਸੀਂ ਲਿਜਾਣਾ ਔਖਾ ਘਰਾਂ ਨੂੰ, ਅਸੀਂ ਆਣੇ ਵੀ ਠੀਕ ਹੋਇਆ ਤਾਂ ਹੀ ਲਿਜਾਵਾਂਗੇ। ਹਾਂਜੀ।